ਆਸ ਲੈ ਕੇ ਆਏ ਸੀ ਅਸੀਂ ਡੀਜੀਪੀ ਸਾਹਿਬ ਦੇ ਕੋਲ ਆਏ ਸੀਗੇ ਉਹਨਾਂ ਨੂੰ ਅਸੀਂ ਪਹਿਲਾਂ ਇੱਕ ਈਮੇਲ ਪਾਈ ਸੀਗੀ ਉਹਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ Hindu leaders ਦੇ ਉੱਤੇ ਅਟੈਕ ਹੋ ਰਹੇ ਆ ਔਰ Hindu leaders ਦੇ ਜਿਹੜੇ ਸਿਕਿਉਰਟੀ ਦੇ ਬੰਦੇ ਤੁਸੀਂ ਪ੍ਰੋਵਾਈਡ ਕੀਤੇ ਹੋਏ ਆ ਉਹਨਾਂ ਦੀ ਜਾਨ ਦੀ ਰੱਖਿਆ ਨਹੀਂ ਕਰ 파ਰੇ ਤੇ ਇਸ ਕਰਕੇ ਅਸੀਂ ਇਹ ਗੱਲ ਕੀਤੀ ਸੀਗੀ ਡੀਜੀਪੀ ਸਾਹਿਬ ਨੂੰ ਇਹ ਰਿਕਵੈਸਟ ਕੀਤੀ ਸੀ ਕਿ ਤੁਸੀਂ ਪੰਜਾਬ ਦੇ ਜਿੰਨੇ ਵੀ Hindu leader ਹੈ ਇਹਨਾਂ ਨੂੰ ਤੁਸੀਂ ਲਾਇਸੈਂਸ ਦਿੱਤੇ ਜਾਣ ਵੀ ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਹੈ ਘੱਟ ਤੋਂ ਘੱਟ ਅਸੀਂ ਆਪਣੇ ਜੇ ਸਾਨੂੰ ਲਾਇਸੈਂਸ ਪ੍ਰੋਵਾਈਡ ਹੋ ਜਾਣਗੇ ਤੇ ਅਸੀਂ ਘੱਟ ਤੋਂ ਘੱਟ ਮੌਕੇ ਦੇ ਉੱਤੇ ਮੁਕਾਬਲਾ ਕਰ ਪਾਈਏ ਆਪਣੀ ਜਾਨ ਦੀ ਰੱਖਿਆ ਕਰ ਪਾਈਏ ਔਰ ਆਪਣੇ ਸਮਾਜ ਦੀ ਜਾਨ ਦੀ ਰੱਖਿਆ ਕਰ ਪਾਈਏ ਤੇ ਆਪਣੇ ਡੀਜੀਪੀ ਸਾਹਿਬ ਨੇ ਆਪਣੇ ਜਿਹੜੇ ਸੀਗੇ ਅਰਪੀ ਸ਼ੁਕਲਾ ਜੀ ਇਹਨਾਂ ਨੇ ਸਾਡੀ ਸਾਰੀ ਗੱਲਾਂ ਮੰਨੀਆਂ ਔਰ ਉਸੇ ਵੇਲੇ ਹੀ ਜਿਨ੍ਹਾਂ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ ਲਾਇਸੈਂਸ ਦੇ ਵਾਸਤੇ ਉਹਨਾਂ ਦੀ ਉਹਨਾਂ ਨੇ ਡਿਟੇਲ ਲੈ ਲਈ ਹੈ ਔਰ ਅੱਗੇ ਕਹਿੰਦੇ ਮੈਂ ਜਿੰਨੇ ਵੀ ਐਸਐਸਬੀ ਹੈ ਉਹਨਾਂ ਨੂੰ ਮੈਂ ਇਸ਼ੂ ਕਰ ਦਿੰਨਾ ਔਰ ਤੁਸੀਂ ਜਾ ਕੇ ਆਪਣੇ ਲਾਇਸੈਂਸ ਬਣਾਓ ਤੁਹਾਨੂੰ ਕੀ ਲੱਗਦਾ ਸਰ ਜਿਵੇਂ ਛੋਟੇ ਲੀਡਰ ਹੁੰਦੇ ਕਈ ਵਾਰੀ ਕੰਟਰੋਵਰਸੀ ਕ੍ਰੀਏਟ ਕਰਦੇ ਕਿ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਅਸੀਂ ਕੋਟੇ ਲੈਣ ਵਾਸਤੇ ਅਸੀਂ ਉਹਨਾਂ ਦੀ ਵੀ ਗੱਲ ਕੀਤੀ ਹੈ ਅਸੀਂ ਦੱਸਿਆ ਵੀ ਕੁਝ ਪੜਕਾਊ ਗੱਲਾਂ ਕੱਲੇ ਹਿੰਦੂਆਂ ਵੱਲੋਂ ਨਹੀਂ ਕੁਝ ਐਸੇ ਜਿਹੜੇ ਦੂਸਰੇ ਲੋਗ ਹੈ ਉਹ ਵੀ ਪੜਕਾਊ ਗੱਲਾਂ ਕਰਦੇ ਆ ਇਸ ਕਰਕੇ ਇਹ ਫਿਰ ਆਪਣੇ ਉਹਦੇ ਜਵਾਬ ਦਿੰਦੇ ਆ ਗਾਲੀ ਗਲੋਚ ਹੋ ਜਾਂਦੇ ਆ ਉਹਦੇ ਨਾਲ ਸਮਾਜ ਦੇ ਉੱਤੇ ਬੁਰਾ ਅਸਰ ਪੈਂਦਾ ਪਿਆ ਤੇ ਉਹਨਾਂ ਨੇ ਵੀ ਇਹ ਗੱਲ ਕੀਤੀ ਹੈ ਵੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਹੇਟ ਸਪੀਚ ਕਰੇਗਾ ਅਸੀਂ ਉਹਨਾਂ ਨੂੰ ਵਾਰਨਿੰਗ ਦੇ ਦੇਣੀ ਹੈ ਵੀ ਜਿਹੜਾ ਹੇਟ ਸਪੀਚ ਕਰੇਗਾ ਜਿਹਦੇ ਕੋਲ ਸਿਕਿਉਰਿਟੀ ਰੱਖੀ ਹੋਈ ਹੈ ਉਹਦੀ ਸਿਕਿਉਰਿਟੀ ਅਸੀਂ ਵਿਡਰੋ ਕਰ ਲਾਂਗੇ ਤੇ ਤੁਸੀਂ ਵੀ ਕੋਈ ਆਪਣਾ ਸੰਗਠਨ ਜਿਹੜਾ ਹੈਗਾ ਤੁਸੀਂ ਵੀ ਬੋਲ ਚ ਰੱਖੋਗੇ ਇਸ ਤਰ੍ਹਾਂ ਦੇ ਲੋਕਾਂ ਤੇ ਨਹੀਂ ਦੇਖੋ ਪਤਾ ਗੱਲ ਕੀ ਆ ਅਸੀਂ ਇਸ ਤਰ੍ਹਾਂ ਦੇ ਬਾਰੇ ਨਹੀਂ ਕਹਿ ਸਕਦੇ ਅਸੀਂ ਅੰਤਰਰਾਸ਼ਟਰੀ Hindu ਪ੍ਰੀਸ਼ਦ ਵੱਲੋਂ ਹੈ ਵੀ ਸਾਡੇ ਵੱਲੋਂ ਕੋਈ ਬੰਦਾ ਇਸ ਤਰ੍ਹਾਂ ਦੀ ਹੇਟ ਸਪੀਚ ਵਾਲੀ ਗੱਲ ਨਹੀਂ ਕਰਦਾ ਪਰ ਅਸੀਂ ਆਪਣੇ ਸਮਾਜ ਦੀ ਰੱਖਿਆ ਵਾਸਤੇ ਅਸੀਂ ਆਪਣੀ ਆਵਾਜ਼ ਹਮੇਸ਼ਾ بلند ਕਰਦੇ ਰਹੀਦਾ Hindu ਸਮਾਜ ਦੀਆਂ ਗੱਲਾਂ ਜਿਹੜੇ ਜਿੰਨੇ ਵੀ ਡਿਮਾਂਡਸ ਹੈ ਉਹਨਾਂ ਦੇ ਉੱਤੇ ਕੋਈ ਫਿੱਟਾ ਆਂਦੀ ਹੈ ਅਸੀਂ ਉਹਦੇ ਵਾਸਤੇ ਟਾਈਮ ਟੂ ਟਾਈਮ ਆਪਣੀ ਆਵਾਜ਼ ਚੱਕੀ ਦੀ ਹੈ